ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ 2024 ਦਾ ਰਿਜ਼ਲਟ 1 ਅਗਸਤ ਨੂੰ ਆਇਆ ਸੀ ਤੇ ਉਹਦਾ ਜਿਹੜਾ ਨੈਕਸਟ ਪ੍ਰੋਸੈਸ ਆ ਡਿਸਟ੍ਰਿਕਟ ਕੇਡਰ ਵਾਲਿਆਂ ਦਾ ਖਾਸ ਕਰਕੇ, ਉਹ ਸ਼ੁਰੂ ਹੋ ਚੁੱਕਿਆ, ਠੀਕ ਆ। ਜਿਹੜਾ ਨੋਟੀਫਿਕੇਸ਼ਨ ਆਇਆ ਸੀਗਾ, ਮੈਂ ਨੋਟੀਫਿਕੇਸ਼ਨ ਤੇ ਇੱਕ ਵੀਡੀਓ ਤੁਹਾਨੂੰ ਪਾਈ ਸੀ ਉਹਦੇ ਬਾਰੇ, ਜੋ ਮਤਲਬ ਕਿ ਸਾਰੇ ਕੁਐਸਚਨ ਆਨਸਰ ਮੈਂ ਤੁਹਾਨੂੰ ਸੀਗੇ ਉਹ ਕਲੀਅਰ ਕੀਤੇ ਤੁਹਾਡੇ ਕੁਐਸਚਨ। ਤੇ ਉਹਦੇ ਹੀ ਸੰਬੰਧ ਦੇ ਵਿੱਚ ਕਾਫੀ ਮਤਲਬ ਕਿ ਮੁੰਡੇ ਕੁੜੀਆਂ ਪੁੱਛ ਰਹੇ ਨੇ, ਜਿਨ੍ਹਾਂ ਦਾ ਡਿਸਟ੍ਰਿਕਟ ਕੇਡਰ ਦੀ ਲਿਸਟ ਆਉਣ ਤੋਂ ਬਾਅਦ ਕਾਫੀ ਮੁੰਡੇ ਕੁੜੀਆਂ ਜਿਹੜੇ ਕਮਿਸ਼ਨਰੇਟ ਵਿੱਚ ਭਰਤੀ ਹੋਏ ਨੇ ਤੇ ਕਈ Rural ਦੇ ਵਿੱਚ ਭਰਤੀ ਹੋਏ ਨੇ। ਤੇ ਉਸ ਸੰਬੰਧੀ ਮੈਨੂੰ ਕਾਫੀ ਸਾਰੇ ਕੁਐਸਚਨ ਆ ਰਹੇ ਨੇ ਕਿ ਫੋਨ ਕਾਲਸ ਵੀ ਆ ਰਹੀਆਂ, WhatsApp ਤੇ ਮੈਸੇਜ ਵੀ ਆ ਰਹੇ ਨੇ ਕਿ ਸਰ CP ਦੱਸੋ ਵੀ CP ਕੀ ਹੁੰਦਾ, ਵੀ ਸਾਨੂੰ SSP ਤਾਂ ਸਮਝ ਲੱਗ ਰਹੀ ਆ ਤੇ ਵਿੱਚ ਉਹਦੇ ਵਿੱਚ ਲਿਖਿਆ ਵੀ ਮਤਲਬ ਕਿ ਇਨਫੋਰਮ ਟੂ ਆਲ ਮਤਲਬ CPs and ਮਤਲਬ ਜਿਹੜੀ ਆ SSP, ਠੀਕ ਆ। ਵੀ SSP mostly ਆਪਾਂ ਸਾਰੇ ਹੀ ਸੁਣਦੇ ਆ, DSP ਵੀ ਸਭ ਨੇ ਸੁਣਿਆ, SP ਵੀ ਸਭ ਨੇ ਸੁਣਿਆ, ਠੀਕ ਆ। SSP ਜਿਹੜਾ ਕਿ ਆਪਣੇ ਇੱਕ ਜ਼ਿਲ੍ਹੇ ਦਾ ਹੈੱਡ ਹੁੰਦਾ, SSP ਨੂੰ ਆਪਾਂ ਜ਼ਿਲ੍ਹਾ ਮੁਖੀ ਕਹਿੰਦੇ ਆ ਪੁਲਿਸ ਦਾ, ਠੀਕ ਆ ਜੀ। ਤੇ ਉਸ ਤੋਂ ਉੱਪਰ ਮਤਲਬ ਜਿਹੜੇ ਰੈਂਕ ਵੱਧਦੇ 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 ਤੇ ਉਹ DGP level ਤੱਕ ਜਿਹੜਾ ਪਹੁੰਚਦੇ ਆ। ਪਰ ਗੱਲ ਇੱਥੇ ਆ ਰਹੀ ਵੀ CP ਕਹਿੰਦੇ ਕੀ ਚੀਜ਼ ਆ, ਵੀ ਸਾਨੂੰ ਕਈ ਬੱਚੇ ਕਹਿ ਰਹੇ ਵੀ ਸਾਨੂੰ ਲੁਧਿਆਣਾ Rural ਮਿਲਿਆ, ਫਿਰ ਕਹਿੰਦੇ ਲੁਧਿਆਣਾ CP, ਪਰ CP ਦੱਸੋ ਕੀ ਹੈ ਜੀ। ਤਾਂ ਆਪਾਂ ਇਸ ਬਾਰੇ CP ਬਾਰੇ ਗੱਲ ਕਰਾਂਗੇ ਵੀ CP ਦਾ ਨਾਮ ਮਤਲਬ CP ਕੀ ਚੀਜ਼ ਆ। ਮਤਲਬ Normal ਆਪਾਂ SSP ਜਿੱਦਾਂ ਆਪਾਂ Normal ਗੱਲ ਕਰਦੇ ਹਾਂ ਵੀ ਤੁਸੀਂ ਉਲਝੇ ਪਏ ਆ ਵੀ ਯਾਰ SSP ਤਾਂ ਸੁਣਿਆ, ਵੀ CP ਕੀ ਹੁੰਦਾ, ਵੀ CP ਬਾਰੇ ਜਾਣਕਾਰੀ ਦਿਓ। ਤੇ ਹੁਣ ਮੈਂ ਗੱਲ ਦੱਸਣੀ ਚਾਹੂੰਗਾ ਕਿ ਫਿਲਮਾਂ ਆਪਾਂ ਸਾਰੀ ਦੇਖਦੇ ਹਾਂ, ਠੀਕ ਆ। ਤੁਸੀਂ ਇੰਡੀਅਨ ਮੂਵੀ ਵੇਖੀ ਹੋਊਗੀ ਸੰਨੀ ਦਿਓਲ ਦੀ, ਠੀਕ ਹੈ। ਉਹਦੇ 'ਚ ਉਹਦਾ ਨਾਮ ਹੁੰਦਾ DCP ਆਜ਼ਾਦ, ਠੀਕ ਹੈ ਜੀ। ਹੁਣ ਆਪਾਂ DCP ਤੋਂ ਗੱਲ ਚੱਕਦੇ ਹਾਂ। ਆਪਣੇ ਤਿੰਨ ਮਹਾਨਗਰ ਆ ਪੰਜਾਬ ਦੇ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਜਿਹਨੂੰ ਕਿ ਵੱਡੇ ਸ਼ਹਿਰਾਂ ਮਤਲਬ ਜੋ ਵੱਡੀਆਂ ਸਟੇਟਾਂ ਜਿਵੇਂ ਹੈਗੀਆਂ, ਠੀਕ ਹੈ, ਜਿੱਦਾਂ ਕਿ ਮੁੰਬਈ ਹੋ ਗਿਆ, ਠੀਕ ਹੈ ਜੀ, ਪੰਚਕੂਲਾ ਹੋ ਗਿਆ, ਠੀਕ ਹੈ, ਜਾਂ ਆਪਣਾ ਕਿੱਦਾਂ ਕਹਿ ਦਈਏ ਲਖਨਊ ਹੋ ਗਿਆ, ਠੀਕ ਆ। ਵੀ ਸਟੇਟਾਂ ਦੀਆਂ ਵੱਡੇ ਜਿਹੜੇ ਮਹਾਨਗਰ ਆ ਨਾ, ਜਿੱਥੇ ਕਿ ਆਬਾਦੀ ਕਮ ਸੇ ਕਮ 10 ਲੱਖ ਤੋਂ ਪਾਰ ਆ, ਠੀਕ ਹੈ ਜੀ। ਤਾਂ ਉਹਨਾਂ ਜ਼ਿਲ੍ਹਿਆਂ ਤੋਂ ਇੱਕ ਸਪੈਸ਼ਲ ਮਤਲਬ ਕਿ ਉਹਨੂੰ ਇੱਕ ਦਰਜਾ ਦੇ ਦਿੱਤਾ ਜਾਂਦਾ, ਜਿਹਨੂੰ ਕਿ ਇੱਕ ਕਮਿਸ਼ਨਰੇਟ ਦਾ ਨਾਮ ਦਿੱਤਾ ਜਾਂਦਾ, ਠੀਕ ਹੈ ਜੀ। ਹੁਣ ਧਿਆਨ ਨਾਲ ਇਹ ਗੱਲ ਸੁਣ ਲਿਓ ਵੀ ਜਿਹੜਾ ਆਪਣਾ ਜ਼ਿਲ੍ਹੇ ਦਾ ਹੈੱਡ ਹੁੰਦਾ ਉਹ ਹੁੰਦਾ ਜੀ SSP, ਜਿਨ੍ਹਾਂ ਦੇ ਕਿ ਇੱਕ ਸਟਾਰ ਤੇ ਇੱਕ ਅਸ਼ੋਕਾ ਜਾਂ ਦੋ ਸਟਾਰ ਤੇ ਇੱਕ ਅਸ਼ੋਕਾ ਲੱਗਿਆ ਹੁੰਦਾ, ਠੀਕ ਹੈ ਜੀ। ਤਾਂ ਇਹਦੇ ਬਾਰੇ ਮੈਂ ਰੈਂਕਸ ਦੇ ਬਾਰੇ ਬਾਅਦ ਚ ਦੱਸੂੰਗਾ ਤੁਹਾਨੂੰ, ਮੈਂ Normal ਸਮਝਾ ਰਿਹਾ। ਤੁਸੀਂ ਇੱਕ ਸਟਾਰ ਤੇ ਇੱਕ ਅਸ਼ੋਕਾ ਜ਼ਰੂਰ ਦੇਖਿਆ ਹੋਊਗਾ, ਅਸ਼ੋਕਾ ਮਤਲਬ ਸ਼ੇਰ, ਠੀਕ ਹੈ। ਮੈਂ ਇੱਕ ਥੋੜ੍ਹਾ ਸਕਰੀਨਸ਼ਾਟ ਵੀ ਲਾ ਦਿੰਦਾ ਵੀ ਇਹ ਤੁਸੀਂ ਮਤਲਬ ਪਹਿਚਾਨ ਲਓਗੇ ਵੀ SSP ਦਾ ਜਿਹੜਾ ਰੈਂਕ ਹੁੰਦਾ ਉਹ ਕੀ ਹੁੰਦਾ, ਮਤਲਬ ਉਹਦੇ ਜਿਹੜੇ ਮਤਲਬ ਕਿ ਸ਼ੋਲਡਰ ਦੇ ਉੱਪਰ ਜਿਹੜਾ ਲੱਗੇ ਹੁੰਦੇ ਸਟਾਰ ਹੁੰਦੇ ਜਾਂ ਸ਼ੇਰ ਲੱਗਿਆ ਹੁੰਦਾ, ਉਹ ਕਿੱਦਾਂ ਦੇ ਹੁੰਦੇ ਆ।
ਉਸ ਤੋਂ ਬਾਅਦ ਜਿਹੜੇ ਕਮਿਸ਼ਨਰੇਟ ਜ਼ਿਲ੍ਹੇ ਆ, ਤਾਂ ਕਮਿਸ਼ਨਰੇਟ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈੱਡ ਹੁੰਦਾ, ਠੀਕ ਆ, ਮਤਲਬ ਕਮਿਸ਼ਨਰੇਟ ਸਿਟੀ ਦਾ ਜਿਹੜਾ ਹੈੱਡ ਹੁੰਦਾ, ਉਹ ਡੀਆਈਜੀ ਵੀ ਹੋ ਸਕਦਾ, ਉਹ ਆਈਜੀ ਵੀ ਹੋ ਸਕਦਾ ਔਰ ਉਹਨੂੰ ਏਡੀਜੀਪੀ ਲੈਵਲ ਨੂੰ ਵੀ ਲਾਇਆ ਜਾ ਸਕਦਾ। ਠੀਕ ਹੈ ਜੀ। ਤਾਂ ਹੁਣ ਧਿਆਨ ਨਾਲ ਇਹ ਗੱਲ ਸੁਣੋ, ਜਿੱਦਾਂ ਕਿ ਮੈਂ ਤੁਹਾਨੂੰ ਆਹ ਸਕਰੀਨਸ਼ਾਟ ਲਾ ਕੇ ਦੱਸਿਆ ਸੀ ਵੀ ਇਸ ਰੈਂਕ ਦੇ ਬੰਦੇ ਨੂੰ ਐਸਐਸਪੀ ਕਿਹਾ ਜਾਂਦਾ। ਠੀਕ ਆ। ਹੁਣ ਮੈਂ ਤੁਹਾਨੂੰ ਇੱਕ ਹੋਰ ਜਿਹੜਾ ਲਾ ਕੇ ਦੱਸਦਾ ਫੋਟੋ, ਇਹ ਹੈਗਾ ਜੀ ਡੀਆਈਜੀ ਰੈਂਕ। ਠੀਕ ਹੈ ਜੀ। ਤੇ ਆਹ ਵਾਲਾ ਜਿਹੜਾ ਤੁਹਾਨੂੰ ਮੈਂ ਹੁਣ ਸ਼ੋਅ ਕਰ ਰਿਹਾ, ਇਹ ਹੈਗਾ ਜੀ ਆਈਜੀ ਰੈਂਕ। ਠੀਕ ਹੈ। ਤੇ ਇਸ ਤੋਂ ਉੱਪਰ ਏਡੀਜੀਪੀ, ਮਤਲਬ ਕਿ ਏਡੀਜੀਪੀ ਤੇ ਡੀਜੀਪੀ ਸਾਹਿਬ ਦਾ ਜਿਹੜਾ ਮਤਲਬ ਕਿ ਸ਼ੋਲਡਰ ਦੇ ਜਿਹੜੇ ਬੈਜ ਹੁੰਦੇ ਆ, ਠੀਕ ਹੈ, ਇਨਸਿਗਨੀਆ ਹੁੰਦਾ, ਉਹ ਸੇਮ ਹੁੰਦੇ ਆ। ਠੀਕ ਹੈ ਜੀ। ਔਰ ਜਿਹੜਾ ਕਮਿਸ਼ਨਰੇਟ ਦਾ ਹੈੱਡ ਲੱਗਦਾ ਨਾ, ਉਹ ਆਈਪੀਐਸ ਲੱਗਦਾ। ਆਪਣੇ ਅਫਸਰ ਜਿਹੜੇ ਪੀਪੀਐਸ ਵੀ ਹੁੰਦੇ ਆ, ਜਿਹਨੂੰ ਆਪਾਂ ਕਹਿੰਦੇ ਨੇ ਪੰਜਾਬ ਪੁਲਿਸ ਸਰਵਿਸ, ਤੇ ਆਈਪੀਐਸ ਹੁੰਦੇ ਆ ਇੰਡੀਅਨ ਪੁਲਿਸ ਸਰਵਿਸ। ਕਿਸੇ ਵੀ ਜ਼ਿਲ੍ਹੇ ਦਾ ਮੁਖੀ, ਕਿਸੇ ਵੀ ਜ਼ਿਲ੍ਹੇ ਦਾ ਐਸਐਸਪੀ ਪੀਪੀਐਸ ਵੀ ਲੱਗ ਸਕਦਾ, ਆਈਪੀਐਸ ਵੀ ਲੱਗ ਸਕਦਾ। ਠੀਕ ਹੈ ਜੀ। ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਸ ਸਮੇਂ ਪਠਾਨਕੋਟ ਦੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ, ਉਹ ਪੀਪੀਐਸ ਰੈਂਕ ਦੇ ਨੇ, ਮਤਲਬ ਪੀਪੀਐਸ ਲੈਵਲ ਦੇ ਨੇ। ਔਰ ਨਾਲ ਹੀ ਉਹਨਾਂ ਦਾ ਜ਼ਿਲ੍ਹਾ ਪੈਂਦਾ ਗੁਰਦਾਸਪੁਰ, ਜਾਂ ਬਟਾਲੇ ਦੀ ਗੱਲ ਕਰ ਲਈਏ, ਮਤਲਬ ਗੁਰਦਾਸਪੁਰ ਦੇ ਵਿੱਚ ਇਸ ਸਮੇਂ ਐਸਐਸਪੀ ਰੈਂਕ ਨੇ ਅਦਿੱਤਿਆ ਜੀ। ਠੀਕ ਹੈ, ਤਾਂ ਉਹ ਆਈਪੀਐਸ ਨੇ। ਠੀਕ ਹੈ। ਤੇ ਬਟਾਲੇ ਵਿੱਚ ਵੀ ਸੁਹੇਲ ਮੀਰ ਸਰ ਨੇ, ਠੀਕ ਹੈ, ਉਹਨਾਂ ਦਾ ਰੈਂਕ ਵੀ ਆਈਪੀਐਸ ਆ। ਮਤਲਬ ਜਿਹੜੇ ਐਸਐਸਪੀ ਨੇ ਉਹ ਆਈਪੀਐਸ ਤੇ ਪੀਪੀਐਸ ਦੋਨਾਂ ਚੋਂ ਕੋਈ ਵੀ ਲੱਗ ਸਕਦੇ ਨੇ। ਬਟ ਜਿਹੜਾ ਕਮਿਸ਼ਨਰੇਟ CP ਦੇ ਵਿੱਚ ਜਿਹੜਾ ਲੱਗਦਾ ਨਾ, ਜਿਹਨੂੰ ਆਪਾਂ ਕਹਿੰਦੇ ਆ ਕਮਿਸ਼ਨਰ ਆਫ ਪੁਲਿਸ CP, ਠੀਕ ਆ, ਕਮਿਸ਼ਨਰੇਟ ਆਫ ਪੁਲਿਸ ਵੀ ਕਹਿੰਦੇ, ਕਮਿਸ਼ਨਰ, ਠੀਕ ਹੈ, ਕਮਿਸ਼ਨਰੇਟ ਪੁਲਿਸ ਕਹਿੰਦੇ ਆ ਔਰ ਕਮਿਸ਼ਨਰ ਆਫ ਪੁਲਿਸ ਕਹਿੰਦੇ ਆ। ਠੀਕ ਆ, CP ਦੇ ਦੋ ਫੁੱਲ ਫਾਰਮ ਨੇ। ਤੇ ਇਹ ਜਿਹੜਾ ਤੁਹਾਨੂੰ ਮੈਂ ਜਿੱਦਾਂ ਦੱਸਿਆ ਕਿ ਇਹ ਹੁੰਦੇ ਆ ਜੀ ਆਈਪੀਐਸ। ਆਈਪੀਐਸ ਰੈਂਕ ਨੂੰ ਹੀ ਮਤਲਬ ਕਮਿਸ਼ਨਰ ਆਫ ਪੁਲਿਸ ਲਾਇਆ ਜਾਂਦਾ, ਪੀਪੀਐਸ ਬੰਦਾ ਨਹੀਂ ਲੱਗਦਾ। ਉਸ ਤੋਂ ਬਾਅਦ ਇਹ ਡਿਪੈਂਡ ਕਰਦਾ ਕਿ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਕਿ ਇਹ ਡੀਆਈਜੀ ਰੈਂਕ ਤੋਂ ਸ਼ੁਰੂ ਹੋ ਕੇ ਏਡੀਜੀਪੀ ਰੈਂਕ ਤੱਕ ਚਲਾ ਜਾਂਦਾ। ਹੁਣ ਧਿਆਨ ਨਾਲ ਇਹ ਚੀਜ਼ ਸੁਣ ਲਿਓ ਕਿ ਇਹਨਾਂ ਨਗਰਾਂ ਦੀ ਆਬਾਦੀ ਵੱਧ ਹੋਣ ਕਰਕੇ ਜਿਹੜਾ ਮਤਲਬ ਕੀ ਹੈਗਾ ਰੈਂਕ ਵੱਡਾ ਦਿੱਤਾ ਜਾਂਦਾ। ਉਸ ਤੋਂ ਨੀਚੇ ਅਫਸਰ ਜਿਹੜੇ ਆ ਐਸਐਸਪੀ ਰੈਂਕ ਦੇ, ਉਹ ਘੱਟੋ ਘੱਟ 3 ਤੋਂ 4 ਜਾਂ 4 ਤੋਂ 5 ਅਫਸਰ ਐਸਐਸਪੀ ਰੈਂਕ ਦੇ ਹੁੰਦੇ ਆ, ਜਿਨ੍ਹਾਂ ਨੂੰ ਕਿ ਡੀਸੀਪੀ ਕਿਹਾ ਜਾਂਦਾ, ਡਿਪਟੀ ਕਮਿਸ਼ਨਰ ਆਫ ਪੁਲਿਸ। ਠੀਕ ਹੈ, ਜਿੱਦਾਂ ਕਿ ਡੀਸੀਪੀ ਹੈੱਡਕੁਆਟਰ ਹੋ ਗਿਆ, ਡੀਸੀਪੀ ਲਾਅ ਐਂਡ ਆਰਡਰ ਹੋ ਗਿਆ, ਡੀਸੀਪੀ ਇਨਵੈਸਟੀਗੇਸ਼ਨ ਹੋ ਗਿਆ, ਡੀਸੀਪੀ ਟ੍ਰੈਫਿਕ ਹੋ ਗਿਆ। ਮਤਲਬ ਇਦਾਂ ਕਰਕੇ ਉਹਨਾਂ ਨੂੰ ਨਾ ਮਤਲਬ ਕਿ ਵੱਡੀ ਸਿਟੀ ਹੋਣ ਕਰਕੇ ਛੋਟੇ ਛੋਟੇ ਪੋਰਸ਼ਨ ਵੰਡ ਦਿੱਤੇ ਜਾਂਦੇ ਆ ਵੀ ਟ੍ਰੈਫਿਕ ਦਾ ਤੁਸੀਂ ਦੇਖਣਾ, ਠੀਕ ਹੈ, ਇਨਵੈਸਟੀਗੇਸ਼ਨ ਦਾ ਤੁਸੀਂ ਚੈੱਕ ਕਰਨਾ, ਠੀਕ ਆ, ਤੇ ਹੈੱਡਕੁਆਟਰ ਜਿਹੜਾ ਮੇਨ ਆਪਣਾ ਹੁੰਦਾ ਉੱਥੇ ਤੁਸੀਂ ਚੈੱਕ ਕਰਨਾ।
ਠੀਕ ਹੈ ਜੀ। ਤੇ ਇਹ ਚੀਜ਼ ਹੁੰਦੀ ਹੈ ਜੀ ਕਮਿਸ਼ਨਰੇਟ ਦੇ ਵਿੱਚ। ਉਸ ਤੋਂ ਨੀਚੇ ਹੁੰਦਾ ਜੀ ADCP, Additional Deputy Commissioner of Police, ਜਿਹੜਾ ਕਿ SP rank ਦਾ ਹੁੰਦਾ, ਜਿਹਦੇ ਕਿ ਇਕੱਲਾ ਜਿਹੜਾ ਮੋਢੇ ਤੇ ਹੁੰਦਾ ਉਹ ਸ਼ੇਰ ਹੁੰਦਾ। ਉਹਨੂੰ ਆਪਾਂ ਕਹਿੰਦੇ ADCP, Additional Deputy Commissioner of Police। ਉਸ ਤੋਂ ਨੀਚੇ ਆ ਜਾਂਦਾ ਜੀ 3 ਸਟਾਰ। ਠੀਕ ਹੈ, ਹੁਣ ਤੁਸੀਂ 3 ਸਟਾਰ ਕਹੋਗੇ, ਇੰਸਪੈਕਟਰ ਦੇ ਵੀ ਹੁੰਦੇ ਆ, ਪਰ ਉਹ 3 ਸਟਾਰ ਜਿਹੜੇ ਇੰਸਪੈਕਟਰ ਦੇ ਹੁੰਦੇ, ਉਹਦੇ ਨੀਚੇ ਇੱਕ ਨੀਲੀ ਤੇ ਇੱਕ ਲਾਲ ਦੋ ਪੱਟੀ ਲੱਗੀਆਂ ਹੁੰਦੀਆਂ, ਜਿਹਨੂੰ ਆਪਾਂ ਚਿੰਦੀ ਕਹਿੰਦੇ ਹਾਂ, ਚਿੰਦੀ, ਮਹਿਕਮੇ ਦੀ ਭਾਸ਼ਾ ਵਿੱਚ ਚਿੰਦੀ ਕਹਿੰਦੇ ਆ ਉਹਨੂੰ। ਠੀਕ ਹੈ ਜੀ। ਤਾਂ ਉਸ ਤੋਂ ਉੱਪਰ ਜਿਹੜਾ ਹੁੰਦਾ ਇੱਕ ਰੈਂਕ, ਤੁਹਾਨੂੰ ਪਤਾ DSP rank, ਜਿਹਨੂੰ ਆਪਾਂ DSP ਕਹਿੰਦੇ ਆ, ਤਾਂ ਉਹਨੂੰ ਕਮਿਸ਼ਨਰੇਟ ਦੇ ਵਿੱਚ ਕਿਹਾ ਜਾਂਦਾ ਜੀ ਅਸਿਸਟੈਂਟ ਕਮਿਸ਼ਨਰ ਆਫ ਪੁਲਿਸ। ਹੁਣ ਧਿਆਨ ਨਾਲ ਸੁਣ ਲਿਓ, ਸਭ ਤੋਂ ਪਹਿਲਾ ਰੈਂਕ ਆ ਗਿਆ ਜੀ ਕਮਿਸ਼ਨਰ ਆਫ ਪੁਲਿਸ CP, ਜਿਹੜਾ ਕਿ DIG ਵੀ ਹੋ ਸਕਦਾ, IG ਵੀ ਹੋ ਸਕਦਾ, ADGP ਵੀ ਹੋ ਸਕਦਾ। ਉਸ ਤੋਂ ਨੀਚੇ 3 ਤੋਂ 4, ਡਿਪੈਂਡ ਕਰਦਾ ਵੀ ਮਤਲਬ ਜ਼ਿਲ੍ਹਾ ਕਿੱਡਾ ਉਹ। ਹੁਣ ਠੀਕ ਹੈ, ਲੁਧਿਆਣੇ ਵਿੱਚ ਸਭ ਤੋਂ ਜ਼ਿਆਦਾ DCP ਨੇ, ਅੰਮ੍ਰਿਤਸਰ ਵਿੱਚ ਉਦੋਂ ਘੱਟ ਨੇ ਔਰ ਜਲੰਧਰ ਦੇ ਵਿੱਚ ਘੱਟ ਨੇ। ਮਤਲਬ ਇਹ ਡਿਪੈਂਡ ਕਰਦਾ ਵੀ ਕਿੰਨੇ DCP ਉੱਥੇ ਲੱਗਣਗੇ। ਠੀਕ ਹੈ ਜੀ। ਕਈ ਵਾਰੀ ਦੋ ਜਿਹੜੇ ਵਿਭਾਗ ਹੁੰਦੇ, ਜਿੱਦਾਂ ਕਿ ਇਨਵੈਸਟੀਗੇਸ਼ਨ ਪਲੱਸ ਟ੍ਰੈਫਿਕ, ਇੱਕ DCP ਨੂੰ ਦੇਤਾ, ਹੈੱਡਕੁਆਟਰ ਜਾਂ ਮਤਲਬ ਕਿ ਆਪਣਾ ਇੰਟੈਲੀਜੈਂਸ ਹੋ ਗਿਆ, ਮਤਲਬ ਇਦਾਂ ਕਰਕੇ ਉਹਨੂੰ ਇੱਕ ਦੇ ਵਿੱਚ ਕਰਕੇ, ਮਤਲਬ ਇੱਕ DCP ਨੂੰ ਦੋ ਜਿਹੜੇ ਹੈਗੇ ਵਿਭਾਗ ਦੇ ਦਿੱਤੇ। ਤਾਂ ਉਹ ਵੈਰੀ ਕਰਦਾ ਇਸ ਚੀਜ਼ ਤੇ ਕਿ ਮਤਲਬ ਵੀ ਕਿੰਨੇ ਅਵੇਲੇਬਲ ਅਫਸਰ ਹੈਗੇ ਨੇ। ਠੀਕ ਆ। ਔਰ ਜਿਹੜੇ DCP ਆ, DCP PPS ਵੀ ਹੋ ਸਕਦੇ ਆ ਔਰ IPS ਵੀ ਹੋ ਸਕਦੇ ਆ। ਠੀਕ ਆ। ਔਰ ਜਿਹੜੇ ADCP ਆ, ਉਹ ਵੀ IPS ਵੀ ਹੋ ਸਕਦੇ ਆ ਔਰ PPS ਵੀ ਹੋ ਸਕਦੇ ਆ। ਜਿਹੜੇ ACP ਆ, ਸਭ ਤੋਂ ਨੀਚੇ ਆ, ਠੀਕ ਆ, ਉਹ ਜਿਹੜੇ ਹੈਗੇ ਆ ਆਪਣਾ PPS ਵੀ ਹੋ ਸਕਦੇ ਆ, ਮਤਲਬ IPS ਵੀ ਹੋ ਸਕਦੇ ਆ। ਬਟ ਜਿਹੜਾ CP ਹੋਊਗਾ, CP IPS ਹੀ ਹੋਊਗਾ, ਇਹ ਚੀਜ਼ ਨੋਟ ਕਰ ਲਿਓ। ਠੀਕ ਆ ਜੀ। ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ ਜਿਹੜੇ ਮੈਕਸਿਮਮ ਥਾਣੇ ਆ, ਠੀਕ ਆ, ਹੁਣ ਜਲੰਧਰ ਦੇ ਵਿੱਚ 15 ਪਲੱਸ ਥਾਣੇ ਆ, ਠੀਕ ਹੈ, ਸਿਰਫ ਸਿਟੀ ਦੇ, ਕਮਿਸ਼ਨਰੇਟ ਦੇ, CP ਦੇ। ਕਮਿਸ਼ਨਰ ਆਫ ਪੁਲਿਸ ਹੈੱਡ ਹੋ ਗਿਆ, ਕਮਿਸ਼ਨਰੇਟ ਪੁਲਿਸ ਮਤਲਬ ਉਹ ਸਿਟੀ ਦਾ ਏਰੀਆ ਹੋ ਗਿਆ। ਠੀਕ ਆ। ਤਾਂ ਆਮ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਧ ਤੋਂ ਵੱਧ 2 ਜਾਂ 3 ਥਾਣੇ ਹੁੰਦੇ ਆ ਸਿਟੀ ਦੇ ਵਿੱਚ, ਸ਼ਹਿਰ ਦੇ ਵਿੱਚ, ਬਟ ਜਲੰਧਰ ਦੇ ਵਿੱਚ 15 ਪਲੱਸ ਨੇ। ਠੀਕ ਹੈ ਜੀ। ਤੇ ਅੰਮ੍ਰਿਤਸਰ ਦੇ ਵਿੱਚ ਕਰੀਬ ਕਰੀਬ 20 ਪਲੱਸ, ਜੇ ਮੇਰੀ ਥੋੜੀ ਨੌਲੇਜ ਦੇ ਵਿੱਚ ਇਹ ਚੀਜ਼ ਘੱਟ ਹੈ, ਤੇ ਲੁਧਿਆਣਾ ਦੇ ਵਿੱਚ 30 ਪਲੱਸ ਨੇ ਸਿਰਫ ਸਿਟੀ ਦੇ। ਉਸ ਤੋਂ ਬਾਅਦ ਜਿਹੜਾ ਗੱਲ ਕਰਦੇ ਹਾਂ ਆਪਾਂ ਆਮ ਜ਼ਿਲ੍ਹਿਆਂ ਦੀ, ਤਾਂ ਹੁਣ ਤੁਹਾਨੂੰ ਇਹ ਚੀਜ਼ ਦਾ ਕੋਈ ਡਾਊਟ ਨਹੀਂ ਰਹੇਗਾ ਕਿ ਕਮਿਸ਼ਨਰੇਟ ਪੁਲਿਸ ਕੀ ਹੁੰਦੀ, ਮਤਲਬ ਜਲੰਧਰ CP ਜਾਂ ਲੁਧਿਆਣਾ CP ਜਾਂ ਅੰਮ੍ਰਿਤਸਰ CP ਜਿਹਨਾਂ ਨੂੰ ਅਲਾਟ ਹੋਇਆ ਉਹ ਕੀ ਨੇ। ਉਸ ਤੋਂ ਬਾਅਦ ਤੁਹਾਨੂੰ ਮੈਂ ਇਸੇ ਹੀ ਇੱਕ ਮਤਲਬ ਕਿ ਚੀਜ਼ ਨਾਲ ਕੋਰਿਲੇਟ ਕਰਦਾ, ਜਿੱਦਾਂ ਕਿ ਕਈਆਂ ਨੂੰ ਮਿਲਿਆ ਲੁਧਿਆਣਾ Rural, ਜਲੰਧਰ Rural ਜਾਂ ਅੰਮ੍ਰਿਤਸਰ Rural, ਠੀਕ ਆ, ਤਾਂ ਉਥੋਂ ਦੇ ਜਿਹੜੇ ਹੈੱਡ ਹੋਣਗੇ, ਉਹ ਹੋਣਗੇ ਜੀ ਐਸਐਸਪੀ। ਤੇ ਐਸਐਸਪੀ ਦਾ ਕੋਈ ਵੀ ਲਿੰਕ CP ਨਾਲ ਨਹੀਂ ਹੁੰਦਾਗਾ। ਜਿਵੇਂ ਉੱਦਾਂ ਲਿੰਕ ਹੈਗੀ ਆ, ਠੀਕ ਆ, ਅਫਸਰ ਆਪਸ ਵਿੱਚ ਮਿਲਦੇ ਆ, ਜੋ ਵੀ ਆ, ਬਟ ਜਿਹੜਾ ਸਿਸਟਮ ਆ CP ਦਾ ਅਲੱਗ ਹੋਊਗਾ, ਸਿਟੀ ਦਾ ਅਲੱਗ ਹੋਊਗਾ ਔਰ ਦਿਹਾਤੀ ਦਾ ਅਲੱਗ ਹੋਊਗਾ, ਮਤਲਬ Rural ਦਾ, ਠੀਕ ਆ। Rural ਦਾ ਜਿਹੜਾ ਸਾਰਾ ਕੰਮਕਾਰ ਆ, ਉਹ ਦੇਖਣਾ ਜੀ ਐਸਐਸਪੀ ਨੇ, ਔਰ ਜਿਹੜਾ ਕਮਿਸ਼ਨਰੇਟ ਦਾ ਤੁਹਾਨੂੰ ਮੈਂ CP ਦੱਸ ਹੀ ਦਿੱਤਾ। ਤਾਂ ਹੁਣ ਜਲੰਧਰ CP, ਲੁਧਿਆਣਾ CP, ਤਾਂ ਹੁਣ ਲੁਧਿਆਣਾ Rural, ਜਲੰਧਰ Rural ਤੇ ਅੰਮ੍ਰਿਤਸਰ Rural, ਇੱਥੇ ਜਿਹੜੇ ਐਸਐਸਪੀ ਉਹ ਆਈਪੀਐਸ ਵੀ ਲੱਗ ਸਕਦੇ ਆ, ਪੀਪੀਐਸ ਵੀ ਲੱਗ ਸਕਦੇ ਆ, ਠੀਕ ਆ ਜੀ। ਤਾਂ ਇਹ ਚੀਜ਼ ਮਤਲਬ ਕਿ ਹੈੱਡ ਦੀ ਆਪਾਂ ਗੱਲ ਕੀਤੀ ਹੈ ਵੀ ਜਿਹੜਾ ਕਮਿਸ਼ਨਰੇਟ ਆ, ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਹੁੰਦੇ ਆ ਹੈੱਡ, ਔਰ ਜਿਹੜਾ ਆਮ ਜ਼ਿਲ੍ਹੇ ਹੁਣ ਜਿਵੇਂ ਜਿੱਦਾਂ ਬਾਕੀ ਜ਼ਿਲ੍ਹਿਆਂ ਦੀ ਗੱਲ ਕਰੀਏ ਆਪਾਂ, ਤਿੰਨ ਕਮਿਸ਼ਨਰੇਟ ਨੂੰ ਛੱਡ ਕੇ, ਉੱਥੇ ਐਸਐਸਪੀ ਹੈੱਡ ਹੁੰਦੇ ਆ। ਉਹਨਾਂ ਤੋਂ ਨੀਚੇ ਆ ਗਏ ਜੀ ਐਸਪੀ, ਐਸਪੀ ਤੋਂ ਨੀਚੇ ਆ ਗਏ ਡੀਐਸਪੀ। ਬਸ ਇਹਨਾਂ ਦੇ ਜਿਹੜੇ ਕਮਿਸ਼ਨਰੇਟ ਦੇ ਵਿੱਚ ਨਾਮ ਜਿਹੜੇ ਦਿੱਤੇ ਆ, ਉਹ ਮਤਲਬ ਕਮਿਸ਼ਨਰ ਆਫ ਪੁਲਿਸ ਦੇਤਾ। ਫਿਰ ਮਤਲਬ ਕਿ ਜਿਹੜੇ ਐਸਐਸਪੀ ਰੈਂਕ ਦੇ ਬੰਦੇ ਆ, ਮਤਲਬ ਰੈਂਕ ਉਹੀ ਆ, ਬਟ ਉਹਨਾਂ ਨੂੰ ਡੀਸੀਪੀ ਕਹਿੰਦੇ ਆ। ਉਧਰ ਮਤਲਬ Rural ਦੇ ਵਿੱਚ ਉਹਨੂੰ ਐਸਐਸਪੀ ਕਿਹਾ ਜਾਊਗਾ, ਬਟ ਜੇ ਉਹੀ ਰੈਂਕ ਦਾ ਬੰਦਾ ਕਮਿਸ਼ਨਰੇਟ ਪੁਲਿਸ ਦੇ ਵਿੱਚ ਆਉਂਦਾ ਤਾਂ ਉਹਨੂੰ ਡੀਸੀਪੀ ਕਿਹਾ ਜਾਊਗਾ, ਠੀਕ ਹੈ ਜੀ। ਤਾਂ ਇਹ ਤੁਹਾਡਾ ਡਾਊਟ ਜਿਹੜਾ ਕਲੀਅਰ ਹੋ ਗਿਆ ਹੋਊਗਾ, ਠੀਕ ਹੈ ਜੀ। ਤੇ ਬਾਕੀ ਸਾਰਾ ਜਿਹੜਾ ਪੁਲਿਸ ਦਾ ਕੰਮ ਆ, ਉਹੀ ਆ, ਮਤਲਬ ਕੋਈ ਇਹਦੇ 'ਚ ਡਿਫਰੈਂਸ ਨਹੀਂ ਹੈਗਾ। ਜਿੱਦਾਂ ਕਹਿ ਦਈਏ ਕਿ ਆਪਣਾ ਵੀ CP ਦੇ ਕੰਮ ਹੋਰ ਹੁੰਦੇ ਆ ਜਾਂ ਐਸਐਸਪੀ ਮਤਲਬ ਤੇ ਮਤਲਬ ਜ਼ਿਲ੍ਹੇ ਦੇ ਕੰਮ ਹੋਰ ਹੁੰਦੇ ਆ, ਇੱਦਾਂ ਦਾ ਕੋਈ ਗੱਲ ਨਹੀਂਗਾ। ਸਾਰੇ ਇੰਡੀਆ ਦੀ ਪੁਲਿਸ ਸੇਮ ਹੀ ਕੰਮ ਕਰਦੀ ਆ, ਸੇਮ ਸਭ ਕੁਝ, ਮਤਲਬ ਜੋ ਲਾਅ ਐਂਡ ਆਰਡਰ ਹੁੰਦਾ ਜਾਂ ਜੋ ਵੀ ਡਿਊਟੀਆਂ ਹੈਗੀਆਂ ਨੇ, ਐਫਆਈਆਰ ਹੋ ਗਿਆ, ਫੀਲਡ ਡਿਊਟੀ, ਸਭ ਕੁਝ ਸੇਮ ਆ, ਠੀਕ ਆ, ਕੋਈ ਫਰਕ ਨਹੀਂ ਹੈਗਾ। ਤੇ ਬਾਕੀ ਮਤਲਬ ਕਿ ਜਿਹੜੇ ਆਪਣੇ CP ਜ਼ਿਲ੍ਹੇ ਹੈਗੇ ਨੇ, ਇਹਨਾਂ ਦਾ ਆਪਾਂ ਨੂੰ ਆਫਟਰ ਪ੍ਰੋਬੇਸ਼ਨ ਜਿਹੜਾ ਭੱਤਾ ਮਿਲਣਾ, ਐਚਆਰਏ ਮਿਲਣਾ ਆਪਾਂ ਨੂੰ, ਹਾਊਸ ਰੈਂਟ ਮਿਲਣਾ, ਉਹ ਵੀ ਵੈਰੀ ਕਰਦਾ, ਮਤਲਬ ਆਪਾਂ ਕਿਹੜੇ ਜ਼ਿਲ੍ਹੇ ਵਿੱਚ ਮਤਲਬ ਕਿੱਥੇ ਰਹਿ ਰਹੇ ਹਾਂ। ਤਾਂ ਇਹਨਾਂ ਦਾ 2 ਤੋਂ 3000 ਰੁਪਏ ਜਿਹੜਾ ਜ਼ਿਆਦਾ ਹੁੰਦਾ ਐਚਆਰਏ। ਜਿੱਥੇ ਬਾਕੀਆਂ ਦੀ ਸਪੋਜ਼ ਕਰੋ ਤਨਖਾਹ 30,000 ਹੋਊਗੀ, ਤਾਂ ਤੁਹਾਡੀ CP ਵਾਲਿਆਂ ਦੀ ਤਨਖਾਹ ਜਿਹੜੀ ਉਹ ਕਰੀਬ 32-33 ਹਜ਼ਾਰ ਹੋਊਗੀ, ਠੀਕ। ਤਾਂ ਇਹ ਸਾਰੀ ਜਿਹੜੀ ਮੈਂ ਵੀਡੀਓ ਬਣਾਈ ਆ, ਉਹ ਇੱਕ Rural, ਆਮ ਜ਼ਿਲ੍ਹਾ ਤੇ ਕਮਿਸ਼ਨਰੇਟ CP ਜ਼ਿਲ੍ਹਾ, ਠੀਕ ਆ। ਤਾਂ ਉਮੀਦ ਕਰਦਾ ਤੁਹਾਨੂੰ ਜਿਹੜੀ ਸਮਝ ਲੱਗ ਗਈ ਹੋਊਗੀ ਕਿ ਇਹਨਾਂ ਵਿੱਚ ਜਿਹੜਾ ਕੀ ਡਿਫਰੈਂਸ ਆ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਮੈਂ ਤੁਹਾਡੇ ਆਉਣ ਵਾਲੇ ਸਮੇਂ ਡਾਊਟ ਕਲੀਅਰ ਕਰਦਾ ਰਹੂੰਗਾ। ਜੇ ਫਿਰ ਮਤਲਬ ਫਿਰ ਵੀ ਜਿਹਨੇ ਨਹੀਂ ਸਮਝ ਲੱਗਿਆਗਾ ਇਸ ਵੀਡੀਓ ਵਿੱਚ, ਤਾਂ ਮੈਨੂੰ ਕੋਈ ਗੱਲ ਨਹੀਂ, ਦੱਸ ਦਿਓ, ਮੈਂ ਤੁਹਾਡਾ ਪਰਸਨਲੀ ਰਿਪਲਾਈ ਕਰ ਦੂੰਗਾ। ਵੈਸੇ ਤਾਂ ਮੈਂ ਪੂਰਾ ਡਿਟੇਲ ਦੇ ਵਿੱਚ ਦੱਸਤਾ, ਠੀਕ ਆ। ਉਸ ਤੋਂ ਬਾਅਦ ਮਤਲਬ ਕਿ ਜੇ ਤੁਹਾਡਾ ਕੋਈ ਡਾਊਟ ਬਣਦਾ ਤਾਂ ਉਹ ਮੈਂ ਤੁਹਾਡਾ ਜ਼ਰੂਰ ਕਲੀਅਰ ਕਰੂੰਗਾ। ਹਾਂ, ਬਾਕੀ ਮੈਂ ਇਹ ਗੱਲ ਦੱਸਣੀ ਚਾਹੂੰਗਾ ਕਿ ਨੀਚੇ ਜਿਵੇਂ ACP ਤੇ ਡੀਐਸਪੀ ਸੇਮ ਰੈਂਕ ਆ, ਉਸ ਤੋਂ ਨੀਚੇ ਜਿਹੜੇ ਰੈਂਕ ਆ, ਇੰਸਪੈਕਟਰ ਹੋ ਗਿਆ, ਸਬ ਇੰਸਪੈਕਟਰ ਹੋ ਗਿਆ, ਉਹਨਾਂ ਨੂੰ ਉਹੀ ਰੈਂਕ ਨਾਲ ਬੁਲਾਇਆ ਜਾਂਦਾ ਵੀ ਇਹ ਸਬ ਇੰਸਪੈਕਟਰ ਹੈ ਜੀ, ਠੀਕ ਆ। ਉਹਨੂੰ ਕੋਈ ਇੱਦਾਂ ਹੋਰ ਮਤਲਬ CP ਜ਼ਿਲ੍ਹੇ 'ਚ ਅਲੱਗ ਨਹੀਂਗਾ ਜਾਂ Rural ਜ਼ਿਲ੍ਹੇ 'ਚ ਅਲੱਗ ਨਹੀਂਗਾ, ਠੀਕ ਆ। ਇਹ ਬਸ ਡੀਐਸਪੀ ਤੋਂ ਲੈ ਕੇ ਜਿਹੜਾ ਉੱਪਰ ਤੱਕ ਆ, ਇਹ ਬਸ ਸਿਰਫ ਇੱਕ ਮਤਲਬ ਕਮਿਸ਼ਨਰੇਟ ਕਰਕੇ ਉਹਨੂੰ ਮਤਲਬ ACP ਕਿਹਾ ਜਾਂਦਾ ਤੇ Normal ਜ਼ਿਲ੍ਹੇ ਵਿੱਚ ਉਹਨੂੰ ਡਿਪਟੀ ਸੁਪਰਡੈਂਟ ਆਫ ਪੁਲਿਸ ਕਿਹਾ ਜਾਂਦਾ। ਤਾਂ ਇਹ ਤੁਹਾਡਾ ਕਲੀਅਰ ਹੋ ਗਿਆ। ਤੇ ਚਲੋ ਫਿਰ ਇਹ ਤੁਹਾਡਾ ਜਿਹੜਾ ਟੌਪਿਕ ਮੈਂ ਇੱਥੇ ਹੀ ਖਤਮ ਕਰਦਾ ਤੇ ਮੈਨੂੰ ਇਜਾਜ਼ਤ ਦਿਓ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਵੀਡੀਓ ਐਂਡ ਤੱਕ ਦੇਖਿਆ ਕਰੋ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਹੋਰ ਵੀ ਡਾਊਟਸ ਜਿਹੜੇ ਮੈਂ ਕਲੀਅਰ ਕਰਦਾ ਰਹਾਂ, ਕਿਉਂਕਿ ਪ੍ਰੋਸੈਸ ਤੁਹਾਡਾ ਹੁਣ ਚੱਲ ਪਿਆ। ਹੁਣ ਵੀਡੀਓ ਤੁਹਾਡੇ ਲਈ ਧੜਾ ਧੜ ਆਉਣਗੀਆਂ ਤੇ ਇਸੇ ਤਰ੍ਹਾਂ ਆਪਣੇ ਜਿਹੜੇ ਕੁਐਸਚਨ ਰੱਖਦੇ ਰਹੋ ਤਾਂ ਕਿ ਮੈਨੂੰ ਸਭ ਮਤਲਬ ਪਤਾ ਲੱਗ ਸਕੇ ਤੁਹਾਨੂੰ ਜਿਹੜੀ ਆ ਕੀ ਚੀਜ਼ ਦੀ ਕੁਐਰੀ ਹੈ ਤੇ ਮੈਂ ਉਹ ਜਿਹੜਾ ਕਲੀਅਰ ਕਰ ਸਕਾਂ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।